ਤੁਸੀਂ ਧੋਖੇਬਾਜ਼ ਟਰੈਵਲ ਏਜੰਟਾਂ ਤੋਂ ਆਪਣਾ ਘਰ-ਬਾਰ ਲੁਟਾ ਚੁੱਕੇ ਨੌਜਵਾਨਾਂ ਦੇ ਬਾਰੇ ਤਾਂ ਸੁਣਿਆ ਹੀ ਹੋਵੇਗਾ। ਅੱਜ ਅਸੀਂ ਤੁਹਾਨੂੰ ਅਜਿਹੇ ਠੱਗ ਦੇ ਬਾਰੇ ਦੱਸਣ ਜਾ ਰਹੇ ਹਾਂ, ਜਿਸ ਨੇ Canada ਜਾਣ ਦੀਆਂ ਚਾਹਵਾਨ ਪੰਜਾਹ ਲੜਕੀਆਂ ਨੂੰ ਆਪਣਾ ਸ਼ਿਕਾਰ ਬਣਾਇਆ। ਇਸ ਠੱਗ ਨੇ ਇਹਨਾਂ ਕੁੜੀਆਂ ਤੋਂ ਲੱਖਾਂ ਰੁਪਏ ਤਾਂ ਠੱਗੇ ਹੀ, ਸਗੋਂ ਉਹਨਾਂ ਦਾ ਸਰੀਰਕ ਸ਼ੋਸ਼ਣ ਵੀ ਕੀਤਾ। ਲੜਕੀਆਂ ਵੀ ਇਸ ਠੱਗ ਦੇ ਲਈ ਇੰਨੀਆਂ ਪਾਗਲ ਸੀ ਕਿ ਉਹਨਾਂ ਉਸ ਨੂੰ ਲਗਜ਼ਰੀ ਗੱਡੀਆਂ ਲੈ ਕੇ ਦਿੱਤੀਆਂ ਅਤੇ ਆਈਫੋਨ ਤੱਕ ਦਿਵਾਈ। ਕੌਣ ਹੈ ਇਹ ਸ਼ਾਤਰ ਠੱਗ ਅਤੇ ਕਿਵੇਂ ਇਸ ਨੇ ਇੱਕ ਨਹੀਂ, ਦੋ ਨਹੀਂ, ਸਗੋਂ ਪੰਜਾਹ ਕੁੜੀਆਂ ਨੂੰ ਆਪਣਾ ਸ਼ਿਕਾਰ ਬਣਾਇਆ? ਵੇਖੋ ਇਹ ਰਿਪੋਰਟ।
ਇਹ ਆਪਣਾ ਸਟੇਟਸ ਪਾਇਆ ਸੀ ਕਿ ਮੈਂ Canada ਦਾ ਪੀ ਆਰ ਹਾਂ ਔਰ ਮੈਂ ਸ਼ਾਦੀ ਕਰਾਉਣੀ ਆ। ਸੰਪਰਕ ਵਿੱਚ ਲੜਕੀਆਂ ਆ ਜਾਂਦੀਆਂ ਸੀ। ਉਸ ਤੋਂ ਬਾਅਦ ਉਹਨਾਂ ਨੂੰ ਵੱਖ-ਵੱਖ ਹੋਟਲ, ਰੈਸਟੋਰੈਂਟ ਜੋ ਮਾਲਸ ਦੇ ਵਿੱਚ ਲੈ ਕੇ ਜਾਂਦਾ ਸੀ। ਪੜ੍ਹੀਆਂ ਲਿਖੀਆਂ ਹੋਣ ਦੇ ਬਾਵਜੂਦ ਵੀ ਵੱਖ-ਵੱਖ ਚੰਗੀਆਂ ਪੋਸਟਾਂ 'ਤੇ ਵੀ ਲੱਗੀਆਂ ਹੋਈਆਂ ਨੇ। ਫਿਰ ਜਦੋਂ ਉਹ ਇਹਨੂੰ ਸ਼ਾਦੀ ਕਰਾਉਣ ਦਾ ਸਮਾਂ ਮੰਗਦੀਆਂ ਸੀ, ਜ਼ੋਰ ਪਾਉਂਦੀਆਂ ਸੀ, ਤਾਂ ਇਹ ਉਹਨਾਂ ਨੂੰ ਝੂਠ ਬੋਲ ਦਿੰਦਾ ਸੀ ਕਿ ਮੇਰੀ ਦਾਦੀ ਮਰ ਗਈ ਆ। ਸਰਪੰਚ ਦਾ ਕੋਠੀ ਦੀਆਂ ਫੋਟੋਆਂ ਖਿੱਚ ਕੇ ਉਹ ਪਾ ਦਿੰਦਾ ਸੀ ਅਤੇ ਲੁਧਿਆਣੇ ਦਾ ਇਹ ਟੈਲੀਫੋਨ ਨੰਬਰ ਦਿੰਦਾ ਸੀ। ਲੜਕੀ ਜੋ ਇਹਦੇ ਨਾਲ ਦੁਬਈ ਵੀ ਘੁੰਮ ਕੇ ਆਈ ਆ, ਉਹ ਐਸ ਬੀ I ਦੇ ਵਿੱਚ ਅਸਿਸਟੈਂਟ ਮੈਨੇਜਰ ਦੀ ਪੋਸਟ 'ਤੇ ਆ। ਸੱਠ ਲੱਖ ਤੋਂ ਵੱਧ ਲੜਕੀਆਂ ਕੋਲੋਂ ਹੀ ਕਮਾ ਚੁੱਕਾ ਆ। ਇੱਕ ਲੜਕੀ ਨੇ ਇਹਨੂੰ ਵਰਨਾ ਕਾਰ ਖਰੀਦ ਕੇ ਦਿੱਤੀ ਹੈ ਦੀ ਫਰਾਕ ਵਿੱਚ ਆ। ਜੋ ਆਪਣੇ ਮਾਤਾ ਪਿਤਾ ਦੀ ਇਕਲੌਤੀ ਲੜਕੀ ਹੋਵੇ, ਉਹਦਾ ਉਹਦੀ ਫਾਦਰ ਦੀ ਬਹੁਤ ਵੱਡੀ ਪ੍ਰਾਪਰਟੀ ਹੋਵੇ।
ਪੁਲਿਸ ਦੀ ਗ੍ਰਿਫਤ ਵਿੱਚ ਖੜਾ ਇਹ ਕੋਈ ਆਮ ਸ਼ਖਸ ਨਹੀਂ, ਕਿਉਂਕਿ ਜਦੋਂ ਤੁਸੀਂ ਇਸ ਦੇ ਕਾਰਨਾਮੇ ਸੁਣੋਗੇ ਤਾਂ ਦੰਗ ਰਹਿ ਜਾਓਗੇ। ਇਹ ਮਹਾ ਚਲਾਕ ਠੱਗ ਜੋ Canada ਜਾਣ ਦੀਆਂ ਚਾਹਵਾਨ ਲੜਕੀਆਂ ਨੂੰ ਆਪਣਾ ਸ਼ਿਕਾਰ ਬਣਾਉਂਦਾ ਸੀ, ਇਸ ਨੂੰ Goraya Police ਨੇ ਗ੍ਰਿਫਤਾਰ ਕੀਤਾ ਹੈ। ਮੁਲਜ਼ਮ ਹਰਪਾਲ ਸਿੰਘ ਪੁੱਤਰ ਅੰਗਰੇਜ਼ ਸਿੰਘ Barnala ਜ਼ਿਲ੍ਹੇ ਦੇ ਪਿੰਡ ਬੀਲਾ ਦਾ ਰਹਿਣ ਵਾਲਾ ਹੈ। ਇਸ ਨੇ ਖੁਦ ਨੂੰ Canada ਦਾ ਸਿਟੀਜ਼ਨ ਦੱਸ ਕੇ ਸ਼ਾਦੀ ਡਾਟ ਕਾਮ ਤੇ ਸੰਦੀਪ ਸਿੰਘ ਦੇ ਨਾਮ ਹੇਠ ਪ੍ਰੋਫਾਈਲ ਬਣਾਈ ਹੋਈ ਸੀ। Canada ਜਾਣ ਦੀਆਂ ਇੱਛੁਕ ਲੜਕੀਆਂ ਜਦੋਂ ਇਸ ਦੇ ਨਾਲ ਸੰਪਰਕ ਕਰਦੀਆਂ ਤੇ ਉਹਨਾਂ ਦਾ ਆਰਥਿਕ ਅਤੇ ਸਰੀਰਕ ਸ਼ੋਸ਼ਣ ਕਰਦਾ ਸੀ।
ਹਰਪਾਲ ਸਿੰਘ ਸਨ of ਅੰਗਰੇਜ਼ ਸਿੰਘ, ਵਾਸੀ ਪਿੰਡ ਬੀਲਾ, ਜ਼ਿਲ੍ਹਾ Barnala ਨੂੰ ਗ੍ਰਿਫਤਾਰ ਕੀਤਾ ਆ, ਜਿਸ ਨੇ ਸੰਦੀਪ ਸਿੰਘ ਨਾਮ ਦੀ ਸ਼ਾਦੀ ਡੋਟ ਕੌਮ ਸੋਸ਼ਲ ਸਾਈਟ ਦੇ ਉੱਪਰ ਆਪਣੀ ਪ੍ਰੋਫਾਈਲ ਬਣਾਈ ਹੋਈ ਸੀ, ਜਿਸ ਵਿੱਚ ਇਹਨੇ ਆਪਣਾ ਸਟੇਟਸ ਪਾਇਆ ਸੀ ਕਿ ਮੈਂ Canada ਦਾ ਪੀ ਆਰ ਹਾਂ ਔਰ ਮੈਂ ਸ਼ਾਦੀ ਕਰਾਉਣੀ ਆ, ਜਿਸ ਤੋਂ ਸੰਪਰਕ ਵਿੱਚ ਲੜਕੀਆਂ ਆ ਜਾਂਦੀਆਂ ਸੀ। ਸੰਪਰਕ ਵਿੱਚ ਆਉਣ ਤੋਂ ਬਾਅਦ ਇਹ ਉਹਨਾਂ ਦੇ ਨਾਲ ਟੈਲੀਫੋਨ 'ਤੇ ਗੱਲਬਾਤ ਕਰਦਾ ਸੀ। ਉਸ ਤੋਂ ਬਾਅਦ ਉਹਨਾਂ ਨੂੰ ਵੱਖ-ਵੱਖ ਹੋਟਲ, ਰੈਸਟੋਰੈਂਟ ਜੋ ਮਾਲਸ ਦੇ ਵਿੱਚ ਲੈ ਕੇ ਜਾਂਦਾ ਸੀ ਅਤੇ ਉਹਨਾਂ ਨੂੰ ਇਹ ਦੱਸਦਾ ਸੀ ਕਿ ਮੈਂ ਟੋਇਟਾ ਕੰਪਨੀ ਦੇ ਵਿੱਚ ਮਿਸੀਸਾਗਾ Canada ਦੇ ਵਿੱਚ ਜੋ ਇੰਜੀਨੀਅਰ ਲੱਗਾ ਹੋਇਆ।
ਇਸ ਦਾ ਸ਼ਿਕਾਰ ਬਣੀਆਂ ਲੜਕੀਆਂ ਵਿੱਚ ਬੈਂਕ 'ਚ ਨੌਕਰੀ ਕਰਦੀਆਂ, ਲੈਕਚਰਾਰ, ਨਰਸ ਅਤੇ ਕੁਝ ਕੁੜੀਆਂ ਦਿੱਲੀ ਦੀਆਂ ਵੀ ਨੇ ਜੋ ਇਸ ਦੇ ਚੁੰਗਲ ਵਿੱਚ ਫਸੀਆਂ। ਇਥੋਂ ਤੱਕ ਕਿ ਇਸ ਸ਼ਾਤਰ ਠੱਗ ਤੋਂ ਇਮੀਗ੍ਰੇਸ਼ਨ ਦਫ਼ਤਰਾਂ ਵਿੱਚ ਕੰਮ ਕਰਨ ਵਾਲੀਆਂ ਕੁੜੀਆਂ ਵੀ ਨਹੀਂ ਬਚ ਸਕੀਆਂ।
ਉਹ ਲੜਕੀਆਂ ਪੜ੍ਹੀਆਂ ਲਿਖੀਆਂ ਹੋਣ ਦੇ ਬਾਵਜੂਦ ਵੀ ਵੱਖ-ਵੱਖ ਚੰਗੀਆਂ ਪੋਸਟਾਂ 'ਤੇ ਵੀ ਲੱਗੀਆਂ ਹੋਈਆਂ ਨੇ। ਇੱਕ ਲੜਕੀ ਜੋ ਐਸ ਬੀ ਆਈ ਦੇ ਵਿੱਚ ਜੋ ਅਸਿਸਟੈਂਟ ਮੈਨੇਜਰ ਲੱਗੀ ਹੋਈ ਆ, ਇੱਕ ਲੜਕੀ ਜੋ ਹੁਸ਼ਿਆਰਪੁਰ ਤੋਂ ਲੈਕਚਰਰ ਲੱਗੀ ਹੋਈ ਸੀ, ਇੱਕ ਲੜਕੀ ਆ ਉਹ ਜੋ ਚੰਡੀਗੜ੍ਹ ਦੇ ਵਿੱਚ ਫਿਜ਼ੀਓਥੈਰੇਪਿਸਟ ਲੱਗੀ ਆ, ਕੁਛ ਨਰਸਿਸ ਲੱਗੀਆਂ ਹੋਈਆਂ ਨੇ ਔਰ ਹੋਰ ਵੀ ਕਈ ਵੱਖ-ਵੱਖ ਇਮੀਗ੍ਰੇਸ਼ਨ ਦੇ ਕਈ ਦਫ਼ਤਰਾਂ ਵਿੱਚ ਕੰਮ ਕਰ ਰਹੀਆਂ ਨੇ, ਜੋ ਇਸ ਚੀਜ਼ ਬਾਰੇ ਜਾਂ ਵੱਧ ਨੌਲੇਜ ਰੱਖਦੀਆਂ ਹੋਣ ਦੇ ਬਾਵਜੂਦ ਵੀ ਉਹ ਇਸ ਕੋਲੋਂ ਠੱਗੀਆਂ ਗਈਆਂ ਨੇ, ਜੋ ਇਹਨਾਂ ਨੂੰ ਵੱਖ-ਵੱਖ ਥਾਵਾਂ 'ਤੇ ਲਿਜਾ ਕੇ ਇਹਨਾਂ ਦੀ ਫਿਜ਼ੀਕਲੀ ਰਿਲੇਸ਼ਨ ਵੀ ਬਣਾਉਂਦਾ ਰਿਹਾ। ਉਪਰੰਤ ਉਹਨਾਂ ਕੋਲੋਂ ਫਿਰ ਉਹਨਾਂ ਦੀਆਂ ਫੋਟੋ ਆਪਣੇ ਫੋਨ ਵਿੱਚ ਖਿੱਚ ਲੈਂਦਾ ਸੀ, ਉਹਨਾਂ ਨੂੰ ਬਲੈਕਮੇਲ ਕਰਦਾ ਸੀ। ਇਮੋਸ਼ਨਲ ਬਲੈਕਮੇਲ ਕਰਕੇ ਫਿਰ ਜਦੋਂ ਉਹ ਇਹਨੂੰ ਸ਼ਾਦੀ ਕਰਾਉਣ ਦਾ ਸਮਾਂ ਮੰਗਦੀਆਂ ਸੀ, ਜ਼ੋਰ ਪਾਉਂਦੀਆਂ ਸੀ, ਤਾਂ ਇਹ ਉਹਨਾਂ ਨੂੰ ਝੂਠ ਬੋਲ ਦਿੰਦਾ ਸੀ ਕਿ ਮੇਰੀ ਦਾਦੀ ਮਰ ਗਈ ਆ, ਹੁਣ ਨਹੀਂ, ਅੱਗੇ ਪੋਸਟਪੋਨ ਕਰਨੀ ਪੈਣੀ ਆ ਮੈਰਿਜ, ਹੁਣ ਮੇਰੀ ਭੂਆ ਮਰ ਗਈ ਆ, ਪੋਸਟਪੋਨ ਕਰਨੀ ਪੈਣੀ ਆ, ਮੇਰੇ ਪੇਰੈਂਟਸ ਤੁਹਾਨੂੰ ਨਹੀਂ ਮਿਲ ਸਕਦੇ। ਕਿ ਜੋ ਲੜਕੀ ਲੈਕਚਰਾਰ ਦੀ ਪੋਸਟ 'ਤੇ ਲੱਗੀ ਹੋਈ ਸੀ, ਉਸ ਨੂੰ ਇਹਨੇ ਆਪਣੇ ਇਸੇ ਢੰਗ ਨਾਲ ਜਾਲ ਵਿੱਚ ਫਸਾਇਆ ਸੀ। ਉਪਰੰਤ ਉਹਦੇ ਕੋਲੋਂ ਇਹਨੇ ਨਗਦ ਕੈਸ਼ ਛੇ ਲੱਖ ਤੋਂ ਵੱਧ ਰੁਪਈਆ ਲੈ ਚੁੱਕਾ ਸੀ। ਇਹਨੇ ਆਪਣੇ ਅਕਾਊਂਟ ਵਿੱਚ ਜਮ੍ਹਾਂ ਕਰਕੇ ਫਿਰ ਉਹਨੂੰ ਅਸ ਆਪਣੀ ਅਸਲੀਅਤ ਦਿੱਤੀ ਕਿ ਮੈਂ ਤਾਂ ਹੁਣ ਬੇਕਾਰ ਹੈਗਾ, ਮੈਨੂੰ ਵੀ ਤੂੰ Canada ਲੈ ਕੇ ਚੱਲ। ਉਹਦੀ ਨੌਕਰੀ ਛੁਡਵਾ ਕੇ ਉਹਨੂੰ ਜੋ Canada ਦਾ ਜੋ ਉਹਨੇ ਵੀਜ਼ਾ ਲਗਵਾਇਆ ਸੀ, ਉਸਦੀ ਫੀਸ ਭਰਨ ਵਾਸਤੇ ਇਹਨੇ ਆਪਣੇ ਅਕਾਊਂਟ ਵਿੱਚੋਂ ਉਹਨੂੰ ਪੈਸੇ ਪੰਜ ਲੱਖ ਟ੍ਰਾਂਸਫਰ ਕਰ ਦਿੱਤਾ। ਉਪਰੰਤ ਇਹਨੇ ਉਹਦੇ 'ਤੇ ਜੋ ਕੰਪਲੇਂਟ ਪੁਲਿਸ ਫ ਕੋਲ ਫਾਈਲ ਕੀਤੀ, ਜਿਸ ਦੇ ਦੌਰਾਨ ਇਹਦੇ ਕੋਲ ਇਹ ਐਵੀਡੈਂਸ ਠੋਸ ਸੀ ਕਿ ਵਾਕਿਆ ਹੀ ਇਹਨੇ ਉਹਦੇ ਅਕਾਊਂਟ ਵਿੱਚ ਪੈਸੇ ਭੇਜੇ ਸੀ, ਟ੍ਰਾਂਸਫਰ ਕੀਤੇ ਸੀ। ਇਸ ਕਰਕੇ ਉਹਨਾਂ ਨੂੰ, ਉਹਦੇ ਵਾਰਸਾਂ ਨੂੰ ਫਿਰ ਲੋਨ ਲੈ ਕੇ ਇਹਨੂੰ ਪੈਸੇ ਇਹਨੇ ਵਸੂਲ ਕੀਤੇ ਉਹਨਾਂ ਕੋਲੋਂ ਔਰ ਉਹ ਲੜਕੀ ਨੂੰ ਵੀ ਅੱਠ ਦਿਨ ਬਾਅਦ ਹੀ Canada ਤੋਂ ਵਾਪਸ ਦੁਬਾਰਾ ਆਉਣਾ ਪਿਆ। ਇਹਨੇ ਉਸ ਨਾਲ ਬਹੁਤ ਜ਼ਿਆਦਾ ਸ਼ੋਸ਼ਣ ਕੀਤਾ ਆ। ਇਸੇ ਤਰ੍ਹਾਂ ਹੀ ਦੋ ਲੜਕੀਆਂ ਦਿੱਲੀ ਤੋਂ ਨੇ ਜੋ ਨਰਸਜ਼ ਦੀ ਡਿਊ ਨੌਕਰੀ ਕਰ ਰਹੀਆਂ, ਇੱਕ ਲੜਕੀ ਫਿਜ਼ੀਓਥੈਰੇਪਿਸਟ ਆ ਚੰਡੀਗੜ੍ਹ ਤੋਂ, ਜੋ ਦੋ ਲੜਕੀਆਂ ਮੋਗਾ ਦੀਆਂ ਨੇ।
ਇਹ ਮੁਲਜ਼ਮ ਇੰਨਾ ਚਲਾਕ ਸੀ ਕਿ ਆਪਣੀ ਪ੍ਰੋਫਾਈਲ ਅਤੇ ਸਟੇਟਸ ਵਿੱਚ ਪਿੰਡ ਵਿੱਚ ਬਣੀਆਂ ਚੰਗੀਆਂ ਕੋਠੀਆਂ ਦੀਆਂ ਫੋਟੋਆਂ ਅਪਲੋਡ ਕਰਦਾ ਸੀ। ਇਸ ਤੋਂ ਇਲਾਵਾ ਲੁਧਿਆਣਾ ਵਿੱਚ ਪੌਸ਼ ਏਰੀਆ ਦੀਆਂ ਕੋਠੀਆਂ ਬਾਹਰ ਖੜ੍ਹ ਕੇ ਵੀ ਕੀਤੀਆਂ ਗਈਆਂ ਫੋਟੋਆਂ ਨੂੰ ਅਪਲੋਡ ਕਰਦਾ। ਨਤੀਜਾ ਹੁਣ ਤੱਕ ਪੰਜਾਹ ਦੇ ਕਰੀਬ ਲੜਕੀਆਂ ਨੂੰ ਆਪਣਾ ਸ਼ਿਕਾਰ ਬਣਾ ਚੁੱਕਿਆ ਹੈ। ਜ਼ਿਆਦਾਤਰ ਕੁੜੀਆਂ ਸਾਹਮਣੇ ਨਹੀਂ ਆਉਣਾ ਚਾਹੁੰਦੀਆਂ।
ਕਈ ਲੋਕਾਂ ਨੇ ਇਹਦੇ ਘਰ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕੀਤੀ ਆ, ਜਦ ਕਿ ਇਹ ਜੋ ਆਪਣੇ ਸਟੇਟਸ 'ਤੇ ਫੋਟੋਆਂ ਪਾਉਂਦਾ ਸੀ, ਉਹ ਆਪਣੇ ਪਿੰਡ ਦੇ ਇੱਕ ਸਰਪੰਚ ਦਾ ਕੋਠੀ ਦੀਆਂ ਫੋਟੋਆਂ ਖਿੱਚ ਕੇ ਉਹ ਪਾ ਦਿੰਦਾ ਸੀ ਅਤੇ ਲੁਧਿਆਣੇ ਦਾ ਇਹ ਟੈਲੀਫੋਨ ਨੰਬਰ ਦਿੰਦਾ ਸੀ, ਲੁਧਿਆਣੇ ਦਾ ਹੀ ਇਹ ਐਡਰੈਸ ਦਿੰਦਾ ਸੀ। ਪੌਸ਼ ਏਰੀਏ ਦੀਆਂ ਕੋਠੀਆਂ 'ਤੇ ਜਾ ਕੇ ਬਾਹਰ ਖੜ੍ਹੇ ਹੋ ਕੇ ਉੱਥੇ ਇਹ ਫੋਟੋ ਖਿੱਚ ਲੈਂਦਾ ਸੀ, ਜਿਸ ਤੋਂ ਉਹ ਲੜਕੀਆਂ ਪ੍ਰਭਾਵਿਤ ਹੋ ਜਾਂਦੀ ਸੀ ਕਿ ਵਾਕਿਆ ਹੀ ਇਹ ਐਨ ਆਰ ਆਈ ਆ, ਇਹਦੇ ਨਾਲ ਅਸੀਂ ਬਹੁਤ ਜਲਦੀ ਮੈਰਿਜ ਕਰਕੇ ਅਤੇ ਅਸੀਂ Canada ਦੇ ਵਿੱਚ ਜਾਣ ਵਿੱਚ ਸਫਲ ਹੋ ਜਾਵਾਂਗੀਆਂ। ਉਹ ਜੋ ਜਦੋਂ ਅਸੀਂ ਇਹਨੂੰ ਗ੍ਰਿਫਤਾਰ ਕੀਤਾ, ਜੋ ਬਹੁਤ ਲੜਕੀਆਂ ਦੇ ਪੰਜਾਹ ਤੋਂ ਵੱਧ ਹੁਣ ਇਹਦੇ ਨਾਲ ਸੰਪਰਕ ਹੋ ਚੁੱਕਿਆ, ਲੇਕਿਨ ਜਿਸ ਦੇ ਵਿੱਚ ਕਈ ਲੜਕੀਆਂ ਉਹ ਆਪਣੀ ਆਇਡੈਂਟੀਟੀ ਸ਼ੋਅ ਨਹੀਂ ਕਰਨੀ ਚਾਹੁੰਦੀਆਂ ਉਹ, ਪਰ ਇਹੋ ਜਿਹੀਆਂ ਨੇ ਅਜੇ ਵੀ ਬਜਿੱਦ ਨੇ ਕਿ ਉਹ ਇਹਨੂੰ ਪੁਲਿਸ ਕਸਟਡੀ ਵਿੱਚ ਵੇਖ ਕੇ ਵੀ ਉਹਨਾਂ ਨੂੰ ਯਕੀਨ ਨਹੀਂ ਆਉਂਦਾ ਕਿ ਵਾਕਿਆ ਹੀ ਠੱਗ ਆਦਮੀ ਹੈ ਜੋ ਸਾਨੂੰ ਵਿਆਹ ਦਾ ਝਾਂਸਾ ਦੇ ਕੇ ਅਤੇ ਇਸ ਤਰ੍ਹਾਂ ਸਾਨੂੰ ਕਰਦਾ ਸੀ।
ਇਸ ਮੁਲਜ਼ਮ ਦਾ ਭਾਂਡਾ ਉਸ ਸਮੇਂ ਭੰਨਿਆ ਗਿਆ ਜਦੋਂ ਇੱਕ ਲੜਕੀ ਨੇ Goraya Police ਨੂੰ ਸ਼ਿਕਾਇਤ ਦਿੱਤੀ ਕਿ ਇੱਕ ਵਿਅਕਤੀ ਨੇ ਉਸ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਮਾਰੀ ਹੈ। ਇਹ ਠੱਗ ਸੰਦੀਪ, ਹੈਰੀ ਅਤੇ ਹਰਮਨ ਸਣੇ ਹੋਰ ਕਈ ਜਾਲੀ ਨਾਵਾਂ ਨਾਲ ਕੁੜੀਆਂ ਨੂੰ ਆਪਣੇ ਝਾਂਸੇ 'ਚ ਲੈਂਦਾ ਸੀ। ਇਸ ਨੇ Canada ਦਾ ਪੰਜ ਸਾਲ ਦਾ ਜਾਲੀ ਵੀਜ਼ਾ ਵੀ ਤਿਆਰ ਕੀਤਾ ਹੋਇਆ ਸੀ।
ਲੜਕੀ ਜੋ ਇਮੀਗ੍ਰੇਸ਼ਨ ਦੇ ਵਿੱਚ ਕਿਸੇ ਆਫਿਸ ਵਿੱਚ ਕੰਮ ਕਰਦੀ ਸੀ, ਉਹਦੀ ਉੱਥੋਂ ਨੌਕਰੀ ਤੋਂ ਵੀ ਉਹਨੂੰ ਜੋ ਕਰਤਾ, ਉਹਨੇ ਅੱਜ ਦੱਸਿਆ ਸਾਡੇ ਪਾਸ ਅੱਜ ਉਹ ਆਈ ਸੀ। ਲੜਕੀ ਨੇ ਦੱਸਿਆ ਕਿ ਮੈਂ ਜੋ ਪੰਜ ਪੰਜ ਸੌ ਰੁਪਈਆ ਇਕੱਠਾ ਕਰਕੇ ਰੱਖਿਆ ਹੋਇਆ ਸੀ, ਜੋੜਿਆ ਹੋਇਆ ਸੀ, ਉਹ ਮੈਂ ਇਹਨੂੰ ਸੱਠ ਹਜ਼ਾਰ ਰੁਪਈਆ ਇੱਕ ਵਾਰੀ ਦਿੱਤਾ। ਜਿਸ ਦਿਨ ਇਹਨੂੰ ਅਸੀਂ ਪਕੜਿਆ ਆ, ਉਸ ਦਿਨ ਉਹ ਇਹਦੀ ਵੇਟ ਵਿੱਚ ਲੁਧਿਆਣਾ ਵਿੱਚ ਖੜ੍ਹੀ ਸੀ। ਉਸ ਦਿਨ ਵੀ ਇਹਨੇ ਉਹਦੇ ਕੋਲੋਂ ਸੱਠ ਹਜ਼ਾਰ ਰੁਪਈਆ ਹੋਰ ਲੈਣਾ ਸੀ। ਔਰ ਇਸ ਤਰ੍ਹਾਂ ਹੋਰ ਵੀ ਬਹੁਤ ਲੜਕੀਆਂ ਨਾਲ ਇਹਦਾ ਸੰਪਰਕ ਆ। ਇਹਨੇ ਵੀ ਆਪਣੀ ਇੰਟਰੋਗੇਸ਼ਨ ਵਿੱਚ ਮੰਨ ਚੁੱਕਾ ਕਿ ਮੇਰਾ ਜਿਹੜਾ ਪੰਜਾਹ ਤੋਂ ਵੱਧ ਲੜਕੀਆਂ ਨਾਲ ਸੰਪਰਕ ਆ ਔਰ ਕਈ ਲੜਕੀਆਂ ਨਾਲ ਇਹਦਾ ਜੋ ਫੋਨ ਵਿੱਚ ਉਹ ਪੈਂਡਿੰਗ ਚੱਲ ਰਹੀਆਂ ਆ, ਉਹਨਾਂ ਨੂੰ ਇਹਦਾ ਸਮਾਂ ਨਹੀਂ ਦੇ ਪਾ ਰਿਹਾ ਕਿ ਉਹਨਾਂ ਨਾਲ ਫੋਨ 'ਤੇ ਗੱਲ ਕਰ ਸਕੇ ਜਾਂ ਉਹਨਾਂ ਨੂੰ ਮਿਲਣ ਦਾ ਸਮਾਂ ਤੈਅ ਕਰ ਸਕੇ। ਇਸੇ ਤਰ੍ਹਾਂ ਕੁਛ ਲੜਕੀਆਂ ਸਾਹਮਣੇ ਆ ਰਹੀਆਂ ਨੇ ਜੋ ਦਲੇਰ ਨੇ, ਕੁਛ ਲੜਕੀਆਂ ਜੋ ਉਹ ਆਪਣੇ ਆਪ ਨੂੰ ਡਿਸਕਲੋਜ਼ ਨਹੀਂ ਕਰਨਾ ਚਾਹੁੰਦੀਆਂ। ਪਰ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਇਹ ਜੋ ਲੜਕੀਆਂ ਨੂੰ, ਲੜਕੀਆਂ ਦੇ ਮਦਰ ਫਾਦਰ ਨੇ, ਉਹਨਾਂ ਨੂੰ ਇਹ ਅਗਾਹ ਕਰਨਾ ਚਾਹੁੰਦਾ ਹਾਂ ਕਿ ਉਹ ਆਪਣੇ ਬੱਚਿਆਂ ਨੂੰ ਗਾਈਡ ਕਰਨ ਔਰ ਸੋਸ਼ਲ ਸਾਈਟਸ ਦੇ ਉੱਪਰ ਜਿਨ੍ਹਾਂ ਨੇ ਵੀ ਸ਼ਾਦੀ ਡੋਟ ਕੌਮ ਦੇ ਨਾਂ ਹੇਠ ਆਪਣੀਆਂ ਆਪਣੀਆਂ ਆਈਡੀਆਂ ਬਣਾਈਆਂ ਹੋਈਆਂ, ਉਹ ਆਈਡੀਆਂ ਨੂੰ ਚੰਗੀ ਤਰ੍ਹਾਂ ਵੈਰੀਫਾਈ ਕਰਨ, ਪ੍ਰੋਪਰ ਜਾ ਕੇ ਉਸ ਜਗ੍ਹਾ ਦੇ ਉੱਤੇ ਦੇਖਣ ਕਿ ਇਹ ਜੋ ਲੜਕਾ ਆ ਵਾਕਿਆ ਇੱਥੇ ਦਾ ਰਹਿਣ ਵਾਲਾ ਆ, ਕੀ ਇਹਦਾ ਅਸਲ ਨਾਮ ਆ। ਜਿਸ ਤਰ੍ਹਾਂ ਇਹਨੇ ਆਪਣਾ ਸੰਦੀਪ ਸਿੰਘ ਨਾਂ ਰੱਖਿਆ, ਉਸ ਤੋਂ ਬਾਅਦ ਇਹਨੇ ਹੈਰੀ ਦਾ ਰੱਖਿਆ ਨਾਂ, ਇੱਕ ਹਰਮਨ ਸਿੰਘ ਦੇ ਨਾਮ 'ਤੇ ਇਹਨੇ ਆਪਣਾ ਆਧਾਰ ਕਾਰਡ ਬਣਾਇਆ, ਇੱਕ ਕੋਵਿਡ ਸ਼ੀਟ ਬਣਾਈ ਆ ਔਰ ਜੋ ਇਹਦਾ Canada ਦਾ ਪੰਜ ਸਾਲ ਦਾ ਵੀਜ਼ਾ, ਉਹ ਵੀ ਇਹਨੇ ਸੋਸ਼ਲ ਸਾਈਟ ਤੋਂ ਹੀ ਆਪਣੇ ਆਪ ਖੁਦ ਬ ਖੁਦ ਤਿਆਰ ਕੀਤਾ ਔਰ ਇਹਨੇ ਸਾਨੂੰ ਜੋ ਗੂਗਲ ਐਪ ਤੋਂ ਉਹ ਤਿਆਰ ਕਰਨ ਬਾਰੇ ਵੀ ਸਾਨੂੰ ਕਰਕੇ ਦਿਖਾਇਆ ਕਿ ਇਸ ਤਰ੍ਹਾਂ ਇਹਨੂੰ ਅਪਲੋਡ ਕਰੋ ਅਤੇ ਉਹਦੇ ਉੱਤੇ ਤੁਸੀਂ ਆਪਣਾ ਨਾਮ ਭਰ ਕੇ, ਆਪਣੀ ਜਿਹੜੀ ਬਾਇਓਡਾਟਾ ਭਰ ਕੇ ਤੁਸੀਂ ਇਹਦਾ ਪ੍ਰਿੰਟ ਕੱਢ ਸਕਦੇ ਹੋ। ਉਹ ਤੁਹਾਡੇ ਸਾਹਮਣੇ ਹੀ ਆ, ਦਿਖਾਈ ਦੇ ਰਿਹਾ ਕਿ ਇਹ ਪੰਜ ਸਾਲ ਦਾ ਜਾਅਲੀ ਵੀਜ਼ਾ ਆ। ਆਹ ਜੋ ਤੁਹਾਡੇ ਸਾਹਮਣੇ ਇਹਦਾ ਇੰਡੀਅਨ ਪਾਸਪੋਰਟ ਆ, ਜਿਸ ਉੱਪਰ ਇਹ ਸਿਰਫ ਦੋ ਵਾਰੀ ਮਲੇਸ਼ੀਆ ਗਿਆ, ਜਦ ਕਿ ਮਲੇਸ਼ੀਆ ਸਾਡੀ ਐਂਟਰੀ ਫ੍ਰੀ ਹੈ, ਵੀਜ਼ੇ ਦੀ ਜ਼ਰੂਰਤ ਨਹੀਂ ਹੈ, ਅਤੇ ਦੁਬਈ ਵੀ ਟੂਰਿਜ਼ਮ ਦਾ ਹੱਬ ਆ, ਉੱਥੇ ਵੀ ਜਦੋਂ ਮਰਜ਼ੀ ਤੁਸੀਂ ਜਾ ਸਕਦੇ ਹੋ। ਔਰ ਇੱਕ ਲੜਕੀ ਜੋ ਇਹਦੇ ਨਾਲ ਦੁਬਈ ਵੀ ਘੁੰਮ ਕੇ ਆਈ ਆ, ਉਹ ਐਸ ਬੀ ਆਈ ਦੇ ਵਿੱਚ ਅਸਿਸਟੈਂਟ ਮੈਨੇਜਰ ਦੀ ਪੋਸਟ 'ਤੇ ਆ। ਇਸੇ ਤਰ੍ਹਾਂ ਹੋਰ ਵੀ ਕਈ ਲੜਕੀਆਂ ਸੰਪਰਕ ਵਿੱਚ ਆ ਅਤੇ ਜੋ ਕਈ ਲੜਕੀਆਂ ਏਅਰਪੋਰਟ ਤੱਕ ਵੀ ਚੜ੍ਹਾਉਣ ਜਾਂਦੀਆਂ। ਜੇ ਏਅਰਪੋਰਟ 'ਤੇ ਜਦੋਂ ਜਾਂਦਾ ਆ, ਉਹ ਵੀ ਜਾਅਲੀ ਢੰਗ ਨਾਲ ਜਾਂਦਾ ਆ ਕਿ ਉਹਨਾਂ ਨੂੰ ਇਹ ਸ਼ੱਕ ਹੋ ਜਾਏ ਕਿ ਮੈਂ ਹੁਣ ਮੇਰੀ ਮੀਟਿੰਗ ਆ ਦੁਬਈ ਦੇ ਵਿੱਚ, ਉੱਥੇ ਮੈਂ ਕੰਪਨੀ ਟੋਯੋਟਾ ਦੇ ਵਿੱਚ ਇੰਜੀਨੀਅਰ ਆ ਅਤੇ ਕੰਪਨੀ ਦੇ ਕੰਮ ਦੇ ਵਿੱਚ ਮੈਂ ਜਾ ਰਿਹਾ।
ਮੁਲਜ਼ਮ ਹੁਣ ਤੱਕ ਵੱਖ-ਵੱਖ ਕੁੜੀਆਂ ਤੋਂ ਸੱਠ ਲੱਖ ਤੋਂ ਵੱਧ ਰੁਪਇਆ ਠੱਗ ਚੁੱਕਿਆ ਹੈ। ਲੜਕੀਆਂ ਇਸ ਠੱਗ ਦੇ ਲਈ ਇੰਨੀਆਂ ਪਾਗਲ ਸਨ ਕਿ ਕਈਆਂ ਨੇ ਇਸ ਨੂੰ ਲਗਜ਼ਰੀ ਗੱਡੀਆਂ ਖਰੀਦ ਕੇ ਦਿੱਤੀਆਂ ਅਤੇ ਕਈਆਂ ਨੇ ਆਈਫੋਨ ਲੈ ਕੇ ਦਿੱਤੇ ਨੇ। ਹੁਣ ਇਹਨਾਂ ਕੁੜੀਆਂ ਨੂੰ ਭਰੋਸਾ ਨਹੀਂ ਹੋ ਰਿਹਾ ਕਿ ਉਹਨਾਂ ਦਾ ਹੈਰੀ ਹਰਮਨ, ਜੋ ਵੀ ਇਸ ਨੇ ਨਾਮ ਦੱਸੇ ਸੀ, ਸਲਾਖਾਂ ਪਿੱਛੇ ਹੈ। ਕਈ ਕੁੜੀਆਂ ਨੂੰ ਭਰੋਸਾ ਦਿਵਾਉਣ ਲਈ ਪੁਲਿਸ ਨੂੰ ਵੀਡੀਓ ਕਾਲ ਕਰਕੇ ਮੁਲਜ਼ਮ ਪੁਲਿਸ ਕਸਟਡੀ 'ਚ ਬੈਠਾ ਵਿਖਾਉਣਾ ਵੀ ਪਿਆ।
ਜੋ ਇਸ ਨੇ ਹੁਣ ਤੱਕ ਮੰਨਿਆ ਕਿ ਮੈਂ ਸੱਠ ਲੱਖ ਤੋਂ ਵੱਧ ਲੜਕੀਆਂ ਕੋਲੋਂ ਹੀ ਕਮਾ ਚੁੱਕਾ ਹਾਂ। ਇੱਕ ਲੜਕੀ ਨੇ ਇਹਨੂੰ ਵਰਨਾ ਕਾਰ ਖਰੀਦ ਕੇ ਦਿੱਤੀ ਹੈ। ਉਸ ਤੋਂ ਪਹਿਲਾਂ ਵੀ ਇੱਕ ਵਰਨਾ ਕਾਰ ਸੀ, ਉਹ ਵੀ ਇੱਕ ਹੋਰ ਲੜਕੀ ਨੇ ਦਿੱਤੀ, ਉਹ ਇਹਨੇ ਵੇਚ ਚੁੱਕਾ। ਉਸ ਤੋਂ ਉਪਰੰਤ ਜੋ ਆਈਫੋਨ ਸਾਹਮਣੇ ਪਏ ਨੇ, ਇਹ ਵੀ ਇੱਕ ਮੁਕਤਸਰ ਦੀ ਲੜਕੀ ਹੈ, ਉਹਨੇ ਇਹਨੂੰ ਲੈ ਕੇ ਦਿੱਤਾ ਆ। ਇਹ ਦੂਜਾ ਜਿਹੜਾ ਆ ਆਈਫੋਨ, ਉਹ ਵੀ ਇਹ ਇੱਕ ਲੜਕੀ ਨੇ ਦਿੱਤਾ ਆ। ਅਤੇ ਜੋ ਇੱਕ ਇਹਨੇ ਹੈਰੀ ਕਾਰ ਕਲੱਬ ਲੁਧਿਆਣਾ ਦੇ ਨਾਮ 'ਤੇ ਵੀ ਇਹਨੇ ਜਿਹੜੇ ਆਪਣੇ ਕਾਰਡ ਛਪਵਾਏ ਹੋਏ ਨੇ, ਉਹ ਕਾਰਡ ਜਿਹੜੇ ਆ, ਇਹਨੇ ਮੰਨਿਆ ਕਿ ਮੈਂ ਇੱਕ ਲੁਧਿਆਣਾ ਦੇ ਚੰਗੇ ਕਾਰ ਬਾਜ਼ਾਰ ਦੇ ਵਿੱਚ ਖੜ੍ਹੀਆਂ ਗੱਡੀਆਂ ਦੇ ਕੋਲ ਖੜ੍ਹੇ ਹੋ ਕੇ ਫੋਟੋ ਖਿੱਚ ਕੇ ਉਹਦੇ ਨਾਲ ਆਪਣਾ ਜਿਹੜਾ ਰਜਿਸਟ੍ਰੇਸ਼ਨ ਕਰਵਾਈ ਹੋਈ ਹੈ ਅਤੇ ਇੱਕ ਆਪਣਾ ਵਿਜ਼ਿਟਿੰਗ ਕਾਰਡ ਤਿਆਰ ਕੀਤਾ ਹੈ। ਇਸੇ ਤਰ੍ਹਾਂ ਹੀ ਇਹਨੇ ਹੋਰ ਵੀ ਇਹੋ ਜਿਹੇ ਹੱਥ ਕੰਡੇ ਵਰਤੇ ਹੋਏ ਆ ਕਿ ਲੋਕਾਂ ਨੂੰ ਇਹ ਯਕੀਨ ਹੋ ਜਾਏ ਕਿ ਵਾਕਿਆ ਹੀ ਇਹ ਪੀ ਆਰ ਹੈ Canada ਦਾ ਅਤੇ ਅਸੀਂ ਇਹਦੇ ਨਾਲ ਜਿੰਨੀ ਵੀ ਜਲਦੀ ਹੋ ਸਕੇ ਇਹ ਜੋ ਰਿਸ਼ਤਾ ਆ Canada ਦੇ ਮੁੰਡੇ ਦਾ ਸਾਡੇ ਹੱਥੋਂ ਨਿਕਲ ਨਾ ਜਾਵੇ, ਕਿਉਂ ਨਾ ਜਲਦੀ ਜਲਦੀ ਇਹਦੇ ਨਾਲ ਸ਼ਾਦੀ ਹੋ ਜਾਵੇ। ਅਤੇ ਜੋ ਹੁਣ ਵੀ ਸਾਨੂੰ ਤੁਹਾਡੇ ਸਾਹਮਣੇ ਹੀ ਇਹਦੇ ਫੋਨ ਆ ਰਹੇ ਆ, ਲੜਕੀਆਂ ਦੇ ਫੋਨ ਆ ਰਹੇ ਆ, ਘੱਟੋ ਘੱਟ ਪੰਜ ਫੋਨ ਤੁਹਾਡੇ ਸਾਹਮਣੇ ਆ ਚੁੱਕੇ ਆ, ਜੋ ਅਜੇ ਵੀ ਯਕੀਨ ਨਹੀਂ ਕਰਦੀਆਂ ਕਿ ਪੁਲਿਸ ਕਸਟਡੀ ਵਿੱਚ ਆ। ਫਿਰ ਉਹਨਾਂ ਨੂੰ ਅਸੀਂ ਵੀ ਸੀ 'ਤੇ ਦਿਖਾਉਂਦੇ ਹਾਂ ਕਿ ਵਾਕਿਆ ਹੀ ਇਹ ਪੁਲਿਸ ਕਸਟਡੀ ਵਿੱਚ ਆ, ਇਹ ਠੱਗ ਆ।
ਇਹ ਠੱਗ ਫਿਰਾਕ ਵਿੱਚ ਸੀ ਕਿ ਇਸ ਨੂੰ ਚੰਗੀ ਜ਼ਮੀਨ ਜਾਇਦਾਦ ਵਾਲੇ ਖਾਨਦਾਨ ਦੀ ਇਕਲੌਤੀ ਲੜਕੀ ਮਿਲੀ। ਪੁਲਿਸ ਮੁਤਾਬਕ ਮੁਲਜ਼ਮ ਦੇ ਪਰਿਵਾਰ ਨੂੰ ਆਪਣੇ ਪੁੱਤ ਦੀਆਂ ਕਰਤੂਤਾਂ ਬਾਰੇ ਪਤਾ ਸੀ, ਨਤੀਜਾ ਉਹ ਪਰਿਵਾਰ ਤੋਂ ਦੂਰੀ ਬਣਾ ਕੇ ਰੱਖਦਾ ਸੀ।
ਅਜਿਹੀ ਲੜਕੀ ਨੂੰ ਆਪਣੇ ਸਕੰਜੇ ਵਿੱਚ ਲੈਣ ਦੀ ਫਿਰਾਕ ਵਿੱਚ ਆ ਜੋ ਆਪਣੇ ਮਾਤਾ ਪਿਤਾ ਦੀ ਇਕਲੌਤੀ ਲੜਕੀ ਹੋਵੇ, ਉਹਦਾ ਉਹਦੀ ਫਾਦਰ ਦੀ ਬਹੁਤ ਵੱਡੀ ਪ੍ਰਾਪਰਟੀ ਹੋਵੇ, ਉਹਨੂੰ ਇਹ ਹਥਿਆ ਸਕੇ, ਉਹ ਲੜਕੀ ਨੂੰ ਮੈਰਿਜ ਕਰਕੇ ਫਿਰ ਉਹਨੂੰ ਉਹਦੀ ਪ੍ਰਾਪਰਟੀ ਦਾ ਮਾਲਕ ਬਣ ਸਕੇ। ਇਹਦੇ ਪਰਿਵਾਰ ਨੂੰ ਸਾਰਾ ਇਹਦੇ ਬਾਰੇ ਪਤਾ ਆ, ਜੋ ਉਸ ਉਹਨੇ ਦੂਰੀ ਬਣਾ ਕੇ ਰੱਖਦਾ। ਇਹ ਅੱਜ ਕੱਲ੍ਹ ਜਗਰਾਵਾਂ ਵਿੱਚ ਰਹਿੰਦਾ, ਕਦੇ ਉਹ ਲੁਧਿਆਣੇ ਵਿੱਚ ਰਹਿੰਦਾ ਆ, ਵੱਖ ਵੱਖ ਟਿਕਾਣੇ ਬਦਲ ਕੇ ਰਹਿੰਦਾ ਆ। ਇਹਦੀ ਦੋ ਸਿਸਟਰ ਨੇ, ਇੱਕ ਸਿਸਟਰ ਮੈਰਿਡ ਆ, ਇੱਕ ਡਿਵੋਰਸਡ ਆ ਔਰ ਇਹਦੀ ਘਰ ਵਿੱਚ ਮਾਤਾ ਆ। ਇਹਨੇ ਆਪਣੀ ਸ਼ਾਦੀ ਕੀਤੀ ਸੀ ਇਸੇ ਸ਼ਾਦੀ ਡੋਟ ਕੌਮ ਦੇ ਮਾਧਿਅਮ ਰਾਹੀਂ। ਉਸ ਲੜਕੀ ਨਾਲ ਵੀ, ਉਹ ਬਠਿੰਡੇ ਦੀ ਲੜਕੀ ਸੀ, ਉਹਦੇ ਨਾਲ ਵੀ ਇਹਦਾ ਜੋ ਚੱਲ ਰਿਹਾ ਤਲਾਕ ਦਾ ਕੇਸ ਕੋਰਟ ਵਿੱਚ ਪੈਂਡਿੰਗ ਚੱਲ ਰਿਹਾ। ਇਹਨੇ ਸਾਨੂੰ ਬੀ ਏ ਦੱਸਿਆ ਆਪਣੀ ਕੁਆਲੀਫਿਕੇਸ਼ਨ, ਜਦ ਕਿ ਇਹ ਬੀ ਟੈਕ ਦੱਸਦਾ, ਇੰਜੀਨੀਅਰਿੰਗ ਪਾਸ ਕਹਿੰਦਾ ਦੱਸਦਾ ਸੀ ਲੋ ਜੋ ਲੜਕੀਆਂ ਨੂੰ ਆਪਣਾ ਇਹਨੇ ਜੋ ਸਟੇਟਸ ਸ਼ੋਅ ਕਰਦਾ ਹੈ।
ਫਿਲਹਾਲ ਇਹ ਸ਼ਾਤਰ ਠੱਗ ਪੁਲਿਸ ਦੀ ਗ੍ਰਿਫਤ ਵਿੱਚ ਹੈ। ਇਸ ਠੱਗ ਦਾ ਸ਼ਿਕਾਰ ਹੋਈਆਂ ਲੜਕੀਆਂ ਨੂੰ ਪੁਲਿਸ ਨੇ ਅਪੀਲ ਕੀਤੀ ਹੈ ਕਿ ਇਸ ਠੱਗ ਖਿਲਾਫ ਉਹਨਾਂ ਦਾ ਸਹਿਯੋਗ ਕੀਤਾ ਜਾਵੇ। ਹਰ ਪੀੜਤ ਕੁੜੀ ਨੂੰ ਪੁਲਿਸ ਨੇ ਬਿਆਨ ਦੇਣ ਦੇ ਲਈ ਕਿਹਾ ਹੈ। ਲੋੜ ਹੈ ਸਾਨੂੰ ਵੀ ਚੌਕੰਨੇ ਰਹਿਣ ਦੀ, ਤਾਂ ਜੋ ਅਸੀਂ ਆਪਣੀ ਖੂਨ ਪਸੀਨੇ ਦੀ ਕਮਾਈ ਅਜਿਹੇ ਠੱਗਾਂ ਤੋਂ ਬਚਾ ਸਕੀਏ।